ਯਮ ਹੈ ਹਮ। ਉੱਠ ਓਏ, ਧਰਮਰਾਜ ਦਾ ਬੁਲਾਵਾ ਆਇਆ।
ਉਹ ਕਿਹੜੇ ਧਰਮੇ ਦਾ?
ਧਰਮੇ ਦਾ ਨਹੀਂ ਓਏ, ਧਰਮਰਾਜ ਦਾ। ਤੇਰਾ ਸਮਾਂ ਪੂਰਾ ਹੋ ਗਿਆ, ਚੱਲ ਮੇਰੇ ਨਾਲ।
ਮੈਂ ਨਹੀਂ ਜਾਣਾ। ਉਹ ਮੈਂ ਤਾਂ ਅਜੇ ਵਿਆਹ ਵੀ ਨਹੀਂ ਕਰਾਇਆ।
ਜਾਂਦਾ ਕਿ ਨਹੀਂ? ਨਹੀਂ ਫਿਰ ਮੈਂ ਤੇਰੇ ਨਾਲ ਧੱਕਾ ਕਰੂੰਗਾ।
ਉਹ ਅਮਲੀ ਸਰੀਰ ਆ ਬਾਈ, ਧੱਕਾ ਨਾ ਕਰੀ। ਇੱਕ ਮਿੰਟ ਖੜ ਜਾ, ਮੈਨੂੰ ਚਾਹ ਪੀ ਆਉਣ ਦੇ। ਬਾਈ, ਮੇਰਾ ਜੜੀਆਂ ਬੂਟੀਆਂ ਵਾਲਾ ਸਮਾਨ ਪਿਆ, ਧਿਆਨ ਰੱਖੀ ਉਹਦਾ, ਠੀਕ ਆ? ਮੈਂ ਆਇਆ ਦੋ ਮਿੰਟ ਚ ਹੀ।
ਸਮਾਨ? ਯਮ ਹੈ ਹਮ।
ਚੱਲ ਚੱਲੀਏ।
ਨਹੀਂ ਬਾਈ, ਮੈਂ ਨਹੀਂ ਜਾਣਾ। ਜਿਹੜਾ ਸਮਾਨ ਦਿੱਤਾ ਜੀ, ਪਹਿਲਾਂ ਤਾਂ ਸਮਾਨ ਖਵਾ।
ਹੁਣ ਆ ਗੇੜ ਚ ਸਮਾਨ ਤਾਂ ਮਿਲ ਜੂ, ਕੰਮ ਕਰਨਾ ਪੈਣਾ।
ਜੋ ਹੁਕਮ ਮੇਰੇ ਆਕਾ। ਯਮ ਹੈ ਹਮ।
ਉਹ ਇੱਥੋਂ ਵੱਢ, ਇੱਥੋਂ।
ਓਏ ਤੋਨੀ, ਉੱਥੋਂ ਵੱਢ, ਉੱਥੋਂ। ਹਾਂ, ਓਏ ਤੋਨੀ, ਉੱਥੋਂ ਵੱਢ, ਉੱਥੋਂ ਅੱਗੇ ਹੋ। ਵਧੀਆ ਵੱਢ, ਵਧੀਆ ਨਹੀਂ ਮੇਰਾ ਅੱਗੇ। ਹਾਂ, ਹੁਣ ਆਇਆ ਗੇਟ ਚ, ਲੈਣ ਆਇਆ ਸੀ।
ਚੱਲ ਵੱਢ ਹੁਣ, ਮੈਨੂੰ ਚੁੱਕਣਾ ਆਇਆ ਸੀ ਤੂੰ।